ਸਤਿ ਸ੍ਰੀ ਅਕਾਲ ਦੋਸਤੋ, ਮੈਂ 40% ਹੈਂਡੀਕੈਪਟ ਹਾਂ ਅਤੇ ਬ੍ਰੇਨ ਹੈਮਰੇਜ ਦਾ ਮਰੀਜ਼ ਹਾਂ ਅਤੇ ਬੇਰੁਜ਼ਗਾਰ ਹਾਂ। ਜ਼ਿਆਦਾਤਰ ਮੰਜੇ 'ਤੇ ਜਾਂ ਬੈੱਡ 'ਤੇ ਹੀ ਰਹਿੰਦਾ ਹਾਂ। ਮੇਰੇ ਸਕੇ ਭਰਾ ਆਰਮੀ ਤੋਂ ਰਿਟਾਇਰ ਸੂਬੇਦਾਰ ਰਜਿੰਦਰ ਕੁਮਾਰ ਨੇ ਮੇਰੇ ਜੱਦੀ ਘਰ ਅਤੇ ਜ਼ਮੀਨ ਵਿੱਚ ਆਉਣ ਜਾਣ ਵਾਲੇ ਰਸਤੇ ਵਿੱਚ ਦੀਵਾਰ ਕਰਕੇ ਰਸਤਾ ਬੰਦ ਕਰ ਦਿੱਤਾ ਹੈ ਅਤੇ ਜਦੋਂ ਮੈਂ ਆਪਣੇ ਘਰ ਨੂੰ ਜਾਂਦਾ ਹਾਂ ਤਾਂ ਉਹ ਡੰਡੇ ਕੁਹਾੜੀਆਂ ਚੱਕ ਕੇ ਰਸਤੇ ਵਿੱਚ ਖੜ੍ਹੇ ਹੋ ਜਾਂਦੇ ਹਨ ਅਤੇ ਮੇਰਾ ਜੱਦੀ ਘਰ ਖੰਡਰ ਬਣ ਰਿਹਾ ਹੈ। ਅਤੇ ਪੁਲਿਸ ਪ੍ਰਸ਼ਾਸਨ ਰੂਪਨਗਰ ਰੋਪੜ ਦੇ ਅਧਿਕਾਰੀ ਅਤੇ ਮਾਨਯੋਗ DC Vajinder Walia ਜੀ, ਰੂਪਨਗਰ ਤਹਿਸੀਲਦਾਰ ਜੀ, ਰੂਪਨਗਰ SSP, ਜਦੋਂ ਮੈਂ ਔਨਲਾਈਨ ਸ਼ਿਕਾਇਤ ਪੰਜਾਬ CM portal 'ਤੇ ਦਿੰਦਾ ਹਾਂ ਤਾਂ ਇਹ ਮੇਰੀ ਦਰਖਾਸਤ ਇਸ ਕਰਕੇ ਬੰਦ ਕਰ ਦਿੰਦੇ ਹਨ ਕਿ ਰਜਿੰਦਰ ਕੁਮਾਰ ਨੇ ਤੁਹਾਡੇ 'ਤੇ, ਜਾਣੀ ਮੇਰੇ 'ਤੇ, ਸਿਵਲ ਕੋਰਟ ਕੇਸ ਐਕਟ 34 ਪਾਇਆ ਹੋਇਆ ਹੈ, ਜਿਸ ਵਿੱਚ ਅਦਾਲਤ ਨੇ ਅਗਲੇ ਹੁਕਮਾਂ ਤੱਕ ਬੈ ਰਹਿਣ ਅਤੇ ਤਬਦੀਲੀ ਨਾ ਕਰਨ ਦੇ ਹੁਕਮ ਦਿੱਤੇ ਹਨ ਅਤੇ ਰਜਿੰਦਰ ਕੁਮਾਰ ਹੀ ਖੁਦ ਕੋਰਟ ਦੇ ਉਹਨਾਂ ਹੁਕਮਾਂ ਦੀ ਉਲੰਘਣਾ ਕਰ ਰਿਹਾ ਹੈ ਅਤੇ ਮੇਰੀਆਂ ਦਰਖਾਸਤਾਂ ਨੂੰ ਰੂਪਨਗਰ ਪੁਲਿਸ ਅਤੇ ਮਾਨਯੋਗ DC Vajinder Walia ਜੀ ਅਤੇ ਤਹਿਸੀਲਦਾਰ ਸਾਹਿਬ ਜੀ ਸਾਰੇ ਸਬੂਤ ਦੇਖਣ ਤੋਂ ਬਾਅਦ ਵੀ ਘਨੌਲੀ ਚੌਂਕੀ ਇੰਚਾਰਜ Sohan ਸਿੰਘ ਦੀ ਰਿਪੋਰਟ 'ਤੇ ਆਧਾਰ 'ਤੇ ਜਦੋਂ ਰਿਪੋਰਟ ਰੋਪੜ ਥਾਣਾ ਸਦਰ SHO Sahib ji ਦੇ ਕੋਲ ਜਾਂਦੀ ਹੈ ਤਾਂ SHO Sahib ji ਮੇਰੀ ਉਸ ਦਰਖਾਸਤ ਨੂੰ ਅਤੇ ਉਸ ਚੌਂਕੀ ਇੰਚਾਰਜ Sohan ਸਿੰਘ ਦੀ ਰਿਪੋਰਟ ਨੂੰ ਮਾਨਯੋਗ DC Vajinder Walia ਜੀ ਨੂੰ ਭੇਜ ਦਿੰਦੇ ਹਨ ਅਤੇ ਮੇਰੇ ਸਾਰੇ ਸਬੂਤ ਦੇਖਣ ਤੋਂ ਬਾਅਦ ਮੇਰੀ ਦਰਖਾਸਤ ਨੂੰ ਬੰਦ ਕਰ ਦਿੰਦੇ ਹਨ। ਮੈਂ ਮਾਨਯੋਗ DC ਸਾਹਿਬ ਅਤੇ ਰੂਪਨਗਰ ਪੁਲਿਸ ਨੂੰ ਇਹ ਪੁੱਛਣਾ ਚਾਹੁੰਦਾ ਹਾਂ ਕਿ ਕਿਆ ਇਨਸਾਫ ਮੰਗਣਾ ਜਾਂ ਅਧਿਕਾਰ ਮੰਗਣਾ ਕੋਈ ਗੁਨਾਹ ਹੈ? ਮੇਰੀਆਂ ਦਰਖਾਸਤਾਂ ਨੂੰ ਇਹ ਕਹਿ ਕੇ ਕਿਉਂ ਬੰਦ ਕੀਤਾ ਜਾਂਦਾ ਹੈ ਕਿ ਰਜਿੰਦਰ ਕੁਮਾਰ ਨੇ ਸਿਵਲ ਕੋਰਟ ਵਿੱਚ ਕੇਸ ਪਾਇਆ ਹੋਇਆ ਹੈ, ਪਰ ਮੇਰੇ ਸਾਰੇ ਸਬੂਤ ਦੇਖਣ ਤੋਂ ਬਾਅਦ ਵੀ ਤੁਸੀਂ ਇਹ ਨਹੀਂ ਲਿਖਦੇ ਹਨ ਕਿ ਰਜਿੰਦਰ ਕੁਮਾਰ ਹੀ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰ ਰਿਹਾ ਹੈ ਅਤੇ ਉਲਟਾ ਦਰਖਾਸਤ ਦੇ ਵਿੱਚ ਇਹ ਲਿਖਿਆ ਹੁੰਦਾ ਹੈ ਕਿ ਅਸੀਂ ਦੋਨੋਂ ਭਰਾ ਦਰਖਾਸਤਾਂ ਦੇਣ ਦੇ ਆਦੀ ਹਨ।
ਅਤੇ ਮੇਰੀ ਅਪਾਹਜਤਾ ਅਤੇ ਮੇਰੀ ਬ੍ਰੇਨ ਹੈਮਰੇਜ ਬਿਮਾਰੀ ਦਾ ਮਜ਼ਾਕ ਉਡਾਇਆ ਜਾਂਦਾ ਹੈ। ਤੁਸੀਂ ਮੈਨੂੰ ਇਹ ਦੱਸੋ ਕਿ ਉਹ ਕਿਹੜਾ ਕਾਨੂੰਨ ਹੈ ਜਿਹੜਾ ਇਹ ਕਹਿੰਦਾ ਹੈ ਕਿ ਸਾਰੇ ਸਬੂਤ ਦੇਖਣ ਦੇ ਬਾਅਦ ਵੀ ਇੱਕ ਗੈਰ ਕਾਨੂੰਨੀ ਕੰਮ ਕਰਨ ਵਾਲੇ ਵਿਅਕਤੀ ਦੇ ਖਿਲਾਫ ਧਾਰਾ 420 ਦਰਜ ਨਹੀਂ ਕੀਤੀ ਜਾ ਸਕਦੀ, ਜੇ ਕੋਰਟ ਵਿੱਚ ਕੇਸ ਚੱਲਦਾ ਹੋਵੇ ਅਤੇ ਉਹ ਕੋਰਟ ਕੇਸ ਵੀ ਉਹਨੇ ਹੀ ਪਾਇਆ ਹੋਵੇ ਜਿਹੜਾ ਕਾਨੂੰਨ ਦੇ ਹੁਕਮਾਂ ਦੀ ਉਲੰਘਣਾ ਕਰ ਰਿਹਾ ਹੈ। ਅਤੇ ਜਦ ਮੈਂ ਤੁਹਾਨੂੰ ਦਰਖਾਸਤ ਦਿੰਦਾ ਹਾਂ ਕਿ ਮੇਰੀ ਜ਼ਮੀਨ 'ਤੇ ਧਾਰਾ 145 ਲਾਈ ਜਾਵੇ, ਜੇ ਤੁਸੀਂ ਰਸਤਾ ਨਹੀਂ ਖੁਲ੍ਹਵਾਉਂਦੇ ਹੈਗੇ, ਤਾਂ ਮੈਂ ਇਹ ਮਜਬੂਰ ਹੋਇਆ ਦਰਖਾਸਤਾਂ ਦੇਣ ਨੂੰ। ਕਿਆ ਇੱਕ ਬਿਮਾਰ ਆਦਮੀ ਦਾ ਰਸਤਾ ਖੁਲ੍ਹਵਾਉਣਾ ਤੁਹਾਡਾ ਫਰਜ਼ ਨਹੀਂ ਹੈ? ਤੁਹਾਡੀ ਡਿਊਟੀ ਨਹੀਂ ਹੈ? ਤੁਹਾਨੂੰ ਕਾਨੂੰਨ ਦੇ ਮੁਤਾਬਕ ਜ਼ਿਲ੍ਹੇ ਦਾ ਰਾਜਾ ਬਣਾਇਆ ਹੈ ਅਤੇ ਤੁਸੀਂ ਆਪਣੀ ਪ੍ਰਜਾ ਨੂੰ ਵੀ ਭਿਖਾਰੀ ਬਣਾ ਦਿੱਤਾ ਹੈ। ਮੈਨੂੰ ਅੱਜ 5 ਸਾਲ ਹੋ ਗਏ ਕਿਰਾਏ 'ਤੇ ਰਹਿੰਦੇ ਨੂੰ। ਕਿਰਾਏ ਦੇ ਮਕਾਨ ਪਿੰਡ ਘਨੌਲਾ ਵਿੱਚ ਰਹਿੰਦਾ ਹਾਂ। ਮੇਰੇ ਭਰਾ ਰਜਿੰਦਰ ਕੁਮਾਰ ਨੇ, ਜਿਸ ਦੇ ਖਿਲਾਫ ਮੈਂ ਦਰਖਾਸਤਾਂ ਦਿੰਦਾ ਹਾਂ, ਪਹਿਲਾਂ ਮੇਰੀ ਮਾਤਾ ਜੀ ਨੂੰ ਘਰ ਤੋਂ ਕੱਢ ਦਿੱਤਾ ਸੀ। ਉਸ ਦੀ ਸੁਣਵਾਈ ਸਿਰਫ ਮਾਨਯੋਗ SDM ਸਾਹਿਬ ਨੇ ਕੀਤੀ ਸੀ। ਉਹਨਾਂ ਨੇ, SDM ਸਾਹਿਬ ਨੇ ਮਾਤਾ ਜੀ ਦੇ ਕਹਿਣ 'ਤੇ ਦਰਖਾਸਤ ਦੇਣ ਤੋਂ ਬਾਅਦ ਜਦੋਂ ਆਪਣੀ ਕਹਾਣੀ SDM ਸਾਹਿਬ ਨੂੰ ਦੱਸੀ, ਤਾਂ SDM ਸਾਹਿਬ ਨੇ ਮੇਰੇ ਭਰਾ ਰਜਿੰਦਰ ਕੁਮਾਰ ਜੀ ਦਾ ਵਸੀਕਾ ਟਰਾਂਸਫਰ ਡੀਡ ਹੀ ਰੱਦ ਕਰ ਦਿੱਤੀ। ਅੱਜ ਤੁਸੀਂ ਜਿਸ ਰਜਿੰਦਰ ਕੁਮਾਰ ਨੂੰ ਬਚਾ ਰਹੇ ਹੋ, ਗੈਰ ਕਾਨੂੰਨੀ ਕੰਮ ਕਰਨ ਵਾਲੇ ਵਿਅਕਤੀ ਨੂੰ ਬਚਾ ਰਹੇ ਹੋ ਅਤੇ ਮੇਰੀਆਂ ਦਰਖਾਸਤਾਂ ਇਹ ਕਹਿ ਕੇ ਬੰਦ ਕਰ ਦਿੰਦੇ ਹੋ ਕਿ ਸਿਵਲ ਕੋਰਟ ਕੇਸ ਚੱਲਦਾ ਹੈ ਜੀ। ਮੈਨੂੰ ਕਾਨੂੰਨ ਦੇ ਮੁਤਾਬਕ ਲਿਖ ਕੇ ਦਿਓ ਕਿ ਨੇਤਰ ਸਿੰਘ, ਆਹ ਕਾਨੂੰਨ ਦੀ ਧਾਰਾ ਕਹਿੰਦੀ ਹੈ ਕਿ ਜੇ ਮਾਨਯੋਗ ਅਦਾਲਤ ਵਿੱਚ ਕੇਸ ਚੱਲਦਾ ਹੋਵੇ ਤਾਂ ਗੈਰ ਕਾਨੂੰਨੀ ਕੰਮ ਕਰਨ ਵਾਲੇ ਬੰਦੇ 'ਤੇ FIR ਨਹੀਂ ਕਰਨੀ ਅਤੇ ਕਾਨੂੰਨ ਦੇ ਅਨੁਸਾਰ ਕਾਰਵਾਈ ਨਹੀਂ ਕਰਨੀ ਬਣਦੀ ਹੈ। ਤੁਸੀਂ ਇੱਕ SHO ਦੀ ਰਿਪੋਰਟ 'ਤੇ ਮੇਰੀ ਦਰਖਾਸਤ ਨੂੰ ਰਿਸੋਲਵਡ ਕਰ ਦਿੰਦੇ ਹੋ, ਬੰਦ ਕਰ ਦਿੰਦੇ ਹੋ। ਮੈਂ ਤੁਹਾਡੇ ਕੋਲ ਦੁਬਾਰਾ ਮੈਂ ਹੁਣ ਫਿਰ ਵੀ ਇੱਕ ਵਾਰੀ ਬੇਨਤੀ ਹੋਈ ਕਰ ਦਿੰਦਾ ਕਿ ਮੇਰੀ ਉਸ ਜ਼ਮੀਨ 'ਤੇ ਜੇ ਧਾਰਾ 145 ਲਾਈ ਜਾਵੇ ਜਿੱਥੇ ਰਜਿੰਦਰ ਕੁਮਾਰ ਦਾ ਕੋਈ ਹੱਕ ਨਹੀਂ ਹੈ, ਨਾ ਹੀ ਕੋਈ ਮਾਲਕੀ ਹੈ, ਅਤੇ ਉਸ ਦਾ ਕਲੰਦਰਾ ਬਣਾ ਕੇ ਮਾਨਯੋਗ SDM ਸਾਹਿਬ ਜੀ ਨੂੰ ਭੇਜਿਓ। ਉਹ ਸਾਡੀ ਸੁਣ ਵੀ ਲੈਂਦੇ ਹੈ। ਮੇਰੀ ਮਾਤਾ ਜੀ ਦੀ ਵੀ ਸੁਣੀ ਹੈ ਉਹਨਾਂ ਨੇ। ਮੈਂ ਬ੍ਰੇਨ ਹੈਮਰੇਜ ਦਾ ਮਰੀਜ਼ ਹੈ, ਮੈਨੂੰ ਪਤਾ ਨਹੀਂ ਲੱਗਦਾ। ਮੈਂ ਅੱਧੀ ਗੱਲ ਉੱਧਰ ਦੀ ਕਰਦਾ ਹਾਂ, ਅੱਧੀ ਗੱਲ ਉੱਧਰ ਦੀ ਕਰਦਾ ਹਾਂ। ਪਰੇਸ਼ਾਨ ਬਹੁਤ ਹਾਂ, ਦੁਖੀ ਬਹੁਤ ਹਾਂ। ਅੱਜ ਮੈਂ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਹਾਂ ਕਿ ਮੈਂ ਜੋ ਮੇਰੇ ਕੋਲ ਮੌਕੇ 'ਤੇ ਸਬੂਤ, ਅਸਲੀ ਸਬੂਤ ਹੈ, ਉਹ ਮੈਂ ਵੀਡੀਓ ਰਾਹੀਂ ਦਿਖਾ ਸਕਾਂ ਸਭ ਨੂੰ, ਪਬਲਿਕ ਨੂੰ ਵੀ ਦਿਖਾ ਸਕਾਂ ਅਤੇ ਦੱਸ ਸਕਾਂ ਕਿ ਇੱਕ ਬ੍ਰੇਨ ਹੈਮਰੇਜ ਮਰੀਜ਼ ਦੇ ਨਾਲ, ਅਪਾਹਿਜ ਬੰਦੇ ਦੇ ਨਾਲ ਕਿਆ ਕਿਆ ਹੋ ਰਿਹਾ ਇਸ ਰੋਪੜ ਜ਼ਿਲ੍ਹੇ ਦੇ ਵਿੱਚ।
ਕਾਨੂੰਨ ਦੇ ਰਖਵਾਲਿਆਂ ਨੇ ਅੱਖਾਂ 'ਤੇ ਪੱਟੀ ਬੰਨ੍ਹ ਲਈ ਹੈ, ਮਹਾਤਮਾ ਗਾਂਧੀ ਬਣ ਗਏ ਹਨ ਕਿ ਹਮਨੇ ਕੁਛ ਨਹੀਂ ਦੇਖਾ, ਹਮਨੇ ਕੁਛ ਨਹੀਂ ਸੁਣਾ, ਹਮਨੇ ਕੁਛ ਨਹੀਂ ਬੋਲਾ। ਦੋਸਤੋ, ਆਹ ਦਿਖਾਉਣ ਲੱਗਿਆ ਤੁਹਾਨੂੰ ਮੈਂ ਪ੍ਰੂਫ। ਮੇਰੇ ਸਾਰੇ ਪ੍ਰੂਫ ਦੇਖਣ ਤੋਂ ਬਾਅਦ ਵੀ ਦੇਖ ਲਓ ਕਿਆ ਕਰ ਰਹੇ ਮੇਰੇ ਨਾਲ ਇਹ ਅਧਿਕਾਰੀ, ਜਿਹੜੇ ਇਨਸਾਫ ਦੀ ਕੁਰਸੀ 'ਤੇ ਇਨਸਾਫ ਕਰਨ ਵਾਸਤੇ ਬਿਠਾਲੇ ਹਨ। ਇਹ ਹੈ ਮੇਰਾ ਸਭ ਤੋਂ ਪਹਿਲਾ ਪ੍ਰੂਫ ਕਿ ਮੈਂ 40% ਹੈਂਡੀਕੈਪਟ ਹਾਂ, ਲੋਕੋਮੋਟਰ ਹੈਂਡੀਕੈਪਟ ਹਾਂ, ਚੱਲਣ ਫਿਰਨ ਵਿੱਚ ਅਸਮਰਥ ਹਾਂ। ਇੱਕ ਨੰਬਰ ਪ੍ਰੂਫ ਹੋ ਗਿਆ ਨਾ। ਅਤੇ ਦੋ ਨੰਬਰ ਇਹ ਮੇਰਾ ਆਧਾਰ ਕਾਰਡ ਹੈ ਕਿ ਮੈਂ ਕਿੱਥੇ ਦਾ ਵਾਸੀ ਹਾਂ ਅਤੇ ਕਿੱਥੇ ਰਹਿੰਦਾ ਹਾਂ। ਕਿਰਾਏ ਦੇ ਪਿੰਡ ਘਨੌਲਾ ਵਿੱਚ ਰਹਿਣਾ ਮੇਰੀ ਮਜਬੂਰੀ ਹੈ ਕਿ ਕਿਤੇ ਕੋਈ ਲੜਾਈ ਝਗੜਾ ਨਾ ਹੋ ਜਾਵੇ, ਕਿਤੇ ਇੱਕ ਅੱਧੇ ਦੀ ਜਾਨ ਨਾ ਚਲੇ ਜਾਵੇ। ਇਹ ਮੇਰਾ ਵੋਟ ਕਾਰਡ ਹੈ, ਦੇਖ ਲਓ। ਇਹ ਮੇਰੇ ਕੋਲ ਪੱਕਾ SDM ਦਾ ਸਬੂਤ ਹੈ, ਜਿਸ 'ਤੇ ਰਜਿੰਦਰ ਕੁਮਾਰ ਦੀ ਵਸੀਅਤ ਰੱਦ ਕੀਤੀ ਹੋਈ ਹੈ। ਦੇਖ ਲਓ ਦੋਸਤੋ, ਦੋ ਪੱਕੇ ਸਬੂਤ ਹੋ ਗਏ ਨਾ। ਇਸ 'ਤੇ ਸਾਫ਼ ਸਿੱਧ ਹੁੰਦਾ ਹੈ ਕਿ ਉੱਥੇ ਰਜਿੰਦਰ ਕੁਮਾਰ ਦਾ ਕੋਈ ਮਾਲਿਕਾਨਾ ਹੱਕ ਹੀ ਨਹੀਂ ਹੈ, ਜਿੱਥੇ ਉਹ ਲੜਾਈਆਂ ਝਗੜੇ ਕਰ ਰਿਹਾ, ਬਾਰਡਰ ਬਣਾ ਕੇ ਬੈਠਾ ਹੈ। ਅਤੇ SDM ਦਾ ਆਦੇਸ਼ ਆਉਣ ਤੋਂ ਬਾਅਦ ਮੇਰੀ ਮਾਤਾ ਜੀ ਨੇ ਉਸ ਨੂੰ ਬੇਦਖਲ ਕਰ ਦਿੱਤਾ ਸੀ। ਆਹ ਦੇਖ ਲਓ ਦੁਬਾਰਾ ਫਿਰ ਵੀ 27 ਮਈ 2022 ਦਾ ਅਖਬਾਰ ਬੇਦਖਲ ਕਰ ਦਿੱਤਾ ਸੀ ਮੇਰੀ ਮਾਤਾ ਜੀ ਨੇ। ਇਹ ਪੱਕਾ ਸਬੂਤ ਹੈ। ਅਤੇ ਜਦੋਂ ਅਸੀਂ ਆਪਣੇ ਘਰ ਨੂੰ ਜਾਂਦੇ ਹਾਂ ਤਾਂ ਆਹ ਦੇਖ ਲਓ, GPS ਕੈਮਰੇ ਦੀ ਫੋਟੋ ਹੈ ਬਾਈ ਜੀ। ਇੱਦਾਂ ਡੰਡੇ ਕੁਹਾੜੀਆਂ ਚੱਕ ਕੇ ਖੜ੍ਹੇ ਹੋ ਜਾਂਦੇ ਹਨ ਅਤੇ ਜਾਨ 'ਤੇ ਮਾਰਨੇ ਨੂੰ ਸਾਨੂੰ ਪੈਂਦੇ ਹਨ। ਆਹ ਦੇਖ ਲਓ, ਚੰਗੀ ਤਰ੍ਹਾਂ ਨਾਲ ਦੇਖ ਲਓ ਜੀ, ਇਹ GPS ਕੈਮਰੇ ਦੀ ਫੋਟੋ ਹੈ। ਇਹ ਪੱਕਾ ਸਬੂਤ ਹੈ, ਜਿਨ੍ਹਾਂ ਨੂੰ ਦੇਖ ਕੇ ਸਾਡੇ DC ਸਾਹਿਬ ਅਤੇ ਰੂਪਨਗਰ ਦੇ SHO ਸਾਹਿਬ ਅਤੇ ਪੁਲਿਸ ਚੌਂਕੀ ਘਨੌਲੀ ਇੰਚਾਰਜ ਸੋਹਣ ਸਿੰਘ ਪਤਾ ਨਹੀਂ ਕਿਆ ਮਿਲੀ ਭੁਗਤ ਕਰੀ ਵੀ ਹੈ ਰਜਿੰਦਰ ਕੁਮਾਰ ਦੇ ਨਾਲ, ਕਾਰਵਾਈ ਨਹੀਂ ਕਰ ਰਿਹਾ, 420 ਦੀ FIR ਦਰਜ ਨਹੀਂ ਕਰ ਰਹੇ ਉਸ 'ਤੇ। ਅਤੇ ਇਹ ਸਬੂਤ ਹੈ ਕਿ ਇਹ ਘਰ ਜਿਹੜਾ ਹੈਗਾ ਜਿੱਥੇ ਉਹ ਰਹਿੰਦਾ, ਇਹ ਮੇਰੇ ਪਿਤਾ ਜੀ ਦਾ ਬਣਾਇਆ ਵਾ। ਦੇਖੋ, ਰਾਮ ਸਿੰਘ ਨਾਮ ਰਾਜਪੂਤ ਦੇ ਨਾਮ 'ਤੇ ਨੇਮ ਪਲੇਟ ਲੱਗੀ ਹੋਈ ਹੈ। ਅਤੇ ਇਹ ਦੇਖੋ, ਦੀਵਾਰ ਕਰਕੇ ਰਸਤਾ ਬੰਦ ਕਰ ਦਿੱਤਾ ਹੈ। ਅਤੇ ਆਹ ਦੇਖੋ, ਮੇਰੇ ਪਿਤਾ ਜੀ ਦੇ ਨਾਮ ਦੀ ਇਸ ਘਰ ਦੇ ਵਿੱਚ ਰਾਮ ਸਿੰਘ ਰਾਜਪੂਤ ਦੇ ਨਾਮ ਦੀ ਨੇਮ ਪਲੇਟ ਲੱਗੀ ਹੋਈ ਹੈ। ਅਤੇ ਆਹ ਦੇਖੋ ਦੋਸਤੋ, ਆਹ ਇਹ ਤਾਜ਼ਾ ਅਖਬਾਰ ਨਹੀਂ ਸੱਚ, ਜਮ੍ਹਾਂਬੰਦੀ ਫਰਦ ਜ਼ਮੀਨ ਦੀ, ਇਸ ਵਿੱਚ ਇੰਤਕਾਲ ਨੰਬਰ 579 ਮੇਰੀ ਮਾਂ ਦੇ ਨਾਂ 'ਤੇ ਹੈ ਅਤੇ ਰਜਿੰਦਰ ਕੁਮਾਰ ਦਾ ਇੰਤਕਾਲ ਕੈਂਸਲ ਕਰ ਦਿੱਤਾ ਹੈ।
ਅਤੇ ਮੈਨੂੰ ਇਹ ਕਿਹਾ ਜਾ ਰਿਹਾ ਹੈ, ਅਪਾਹਿਜ ਬੰਦੇ ਨੂੰ, ਗਰੀਬ ਬੰਦੇ ਨੂੰ, ਬੇਰੁਜ਼ਗਾਰ ਬੰਦੇ ਨੂੰ, ਜੋ ਕਿਰਾਏ 'ਤੇ ਰਹਿੰਦਾ ਹੈ ਵਿਚਾਰਾ ਗਰੀਬ, ਦੇ ਨਾਲ ਮੇਰੀ ਇੰਨੀ ਦੁਰਦਸ਼ਾ ਕੀਤੀ ਜਾ ਰਹੀ ਹੈ। ਇਹ ਕਿਹਾ ਜਾਂਦਾ ਹੈ ਰਿਪੋਰਟਾਂ ਦੇ ਵਿੱਚ ਕਿ ਨੇਤਰ ਸਿੰਘ ਜੇ ਕੋਰਟ ਦੇ ਆਰਡਰ ਲੈ ਕੇ ਆਊਗਾ ਤਾਂ ਅਸੀਂ ਕੰਮ ਕਰੂੰਗੇ। ਮੈਂ DC ਸਾਹਿਬ ਨੂੰ ਪੁੱਛਦਾ ਹਾਂ ਕਿ ਕਿਆ ਕੋਰਟ ਤੁਹਾਡੇ 'ਤੇ ਉੱਪਰ ਹੈ? ਤੁਸੀਂ ਵੀ ਤਾਂ ਜ਼ਿਲ੍ਹੇ ਦੇ ਮਾਲਕ ਹੋ, ਤੁਸੀਂ ਵੀ ਤਾਂ ਇੱਕ ਅਦਾਲਤ ਹੋ। ਕਿਆ ਤੁਹਾਨੂੰ ਇਹ ਪਤਾ ਹੈ ਕਿ ਮੈਂ ਆਪਣੇ ਅਧਿਕਾਰ ਕਿੱਦਾਂ ਲੈਣੇ ਹਨ? ਕਿਆ ਤੁਹਾਨੂੰ ਇਹ ਨਹੀਂ ਪਤਾ ਕਿ ਅਧਿਕਾਰ ਇੱਕ ਗਰੀਬ ਨੂੰ, ਅਪਾਹਿਜ ਬੰਦੇ ਨੂੰ, ਜਿਹੜਾ ਵਾਰ-ਵਾਰ ਦਰਖਾਸਤਾਂ ਦੇ ਰਿਹਾ, ਹਜ਼ਾਰ ਵਾਰ ਦਰਖਾਸਤਾਂ ਦੇ ਰਿਹਾ, ਉਹਨੂੰ ਕਿੱਦਾਂ ਅਧਿਕਾਰ ਦੇਣੇ ਹਨ? ਮੇਰੀ ਜ਼ਿੰਦਗੀ ਨਾਲ ਖਿਲਵਾੜ ਨਾ ਕਰੋ। ਮੈਂ ਆਪਣੀ ਜ਼ਿੰਦਗੀ ਦੇ ਆਖਰੀ ਪਲ ਆਪਣੇ ਜੱਦੀ ਘਰ ਵਿੱਚ ਗੁਜ਼ਾਰਨਾ ਚਾਹੁੰਦਾ ਹਾਂ। ਮੈਂ ਆਪਣਾ ਉੱਥੇ ਮਰਨਾ ਚਾਹੁੰਦਾ, ਮੈਂ ਕਿਰਾਏ ਦੇ ਮਕਾਨ 'ਚ ਨਹੀਂ ਮਰਨਾ ਚਾਹੁੰਦਾ। ਕਿਉਂ ਤੁਸੀਂ ਮੈਨੂੰ ਜਾਣ ਬੁੱਝ ਕੇ ਕੋਰਟ ਕਚਹਿਰੀਆਂ 'ਚ ਫਸਾਉਣਾ ਚਾਹੁੰਦੇ ਹੋ? ਤੁਹਾਨੂੰ ਪਤਾ ਹੀ ਹੈ ਕੋਰਟ ਕਚਹਿਰੀਆਂ ਦੇ ਵਿੱਚ ਕਿੰਨਾ ਲੰਬਾ ਲੰਬਾ ਸਮਾਂ ਲੱਗਦਾ ਹੈ। ਤੁਸੀਂ ਕਿਉਂ ਰਜਿੰਦਰ ਕੁਮਾਰ 'ਤੇ ਧਾਰਾ FIR 420 ਦਰਜ ਨਹੀਂ ਕਰਦੇ ਹੈ? ਪਬਲਿਕ ਨੂੰ ਇਹ ਵੀਡੀਓ ਦੇਖਣ ਦੇ ਬਾਅਦ ਇੰਨਾ ਤਾਂ ਪਤਾ ਲੱਗ ਹੀ ਜਾਣਾ ਹੈ ਕਿ ਯਾਰ ਸਾਰੇ ਪ੍ਰੂਫ ਹੈਗੇ ਬੰਦੇ ਦੇ ਕੋਲ, ਸਾਰੇ ਸਬੂਤ ਹੈਗੇ, ਪੱਕੇ ਸਬੂਤ ਹੈਗੇ ਆ, ਕੋਈ ਡੁਪਲੀਕੇਟ ਕੰਮ ਨਹੀਂ ਹੈਗਾ। ਜਿਸ ਬੰਦੇ ਦਾ ਉੱਥੇ ਹੈ ਹੀ ਕੁਛ ਨਹੀਂ ਹੈ, ਉਸ 'ਤੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਉੱਥੇ ਰਹਿ ਰਿਹਾ ਔਰ ਸਾਡੇ ਪਰ ਗੁੰਡਾਗਰਦੀ ਨਾਲ ਸਾਨੂੰ ਇੱਥੇ ਬਾਹਰ ਭੇਜਿਆ ਹੋਇਆ ਇਹਨੇ, ਕਿਰਾਏ ਦੇ ਮਕਾਨ 'ਤੇ ਬਿਠਾਲਿਆ ਹੋਇਆ ਹੈ। ਤੁਸੀਂ ਉਸ ਬੰਦੇ ਦਾ ਸਾਥ ਦੇ ਰਹੇ ਹੋ। ਮੇਰੀ ਸਿੱਧੀ ਸਿੱਧੀ ਬੇਨਤੀ ਹੈ ਕਿ ਜਾਂ ਤਾਂ ਰਜਿੰਦਰ ਕੁਮਾਰ ਦੇ ਉੱਪਰ 420 ਧਾਰਾ ਧੋਖਾਧੜੀ ਦਾ ਪਰਚਾ ਦਰਜ ਕੀਤਾ ਜਾਵੇ ਅਤੇ ਮੈਨੂੰ ਗਰੀਬ ਅਪਾਹਿਜ ਬ੍ਰੇਨ ਹੈਮਰੇਜ ਦੇ ਮਰੀਜ਼ ਨੂੰ ਇਨਸਾਫ ਦਵਾਇਆ ਜਾਵੇ ਤਾਂ ਕਿ ਮੇਰਾ ਬੱਚੇ, ਪਰਿਵਾਰ ਮੇਰਾ ਸੁਖੀ ਰਹੇ। ਰਜਿੰਦਰ ਕੁਮਾਰ ਦੀ ਗੁੰਡਾਗਰਦੀ ਨੂੰ ਖਤਮ ਕਰ ਦਿਓ, ਨਹੀਂ ਸਾਡੇ ਦੋਨਾਂ 'ਚੋਂ ਇੱਕ ਅੱਧਾ ਕੋਈ ਖਤਮ ਹੋ ਜਾਣਾ। ਜੇ ਸਾਡੇ 'ਚੋਂ ਕੋਈ ਮਰ ਗਿਆ ਤਾਂ ਇਸ ਗੱਲ ਦਾ ਜ਼ਿੰਮੇਵਾਰ DC ਸਾਹਿਬ ਜੀ ਤੁਸੀਂ ਹੋਵੋਗੇ, ਮਾਨਯੋਗ SSP ਸਾਹਿਬ ਰੂਪਨਗਰ ਹੋਣਗੇ ਅਤੇ DSP ਰਾਜਪਾਲ ਜੀ ਹੋਣਗੇ ਅਤੇ ਚੌਂਕੀ ਇੰਚਾਰਜ ਸੋਹਣ ਸਿੰਘ ਜੀ ਹੋਣਗੇ ਘਨੌਲੀ ਵਾਲੇ ਅਤੇ ਸੰਨੀ ਖੰਨਾ ਰੋਪੜ ਸਦਰ ਥਾਣੇ ਦੇ, ਜਿਹੜੇ ਵਾਰ-ਵਾਰ ਦਰਖਾਸਤਾਂ ਬਣਾ ਬਣਾ ਕੇ ਭੇਜਦੇ ਹੈ। ਦੋਸਤੋ, ਮੇਰੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਛੇਤੀ ਤੋਂ ਛੇਤੀ ਮਾਨਯੋਗ CMO Bhagwant Mann ਜੀ ਦੇ ਕੋਲ ਪਹੁੰਚ ਜਾਵੇ। ਮੈਂ ਇਸ ਵੀਡੀਓ ਨੂੰ ਵਾਇਰਲ ਕਰ ਦੇਣਾ ਹੈ ਹੁਣ YouTube, Facebook ਅਤੇ ਟਵਿੱਟਰ 'ਤੇ, ਤਾਂ ਕਿ ਪੰਜਾਬ ਅਤੇ ਇੰਡੀਆ ਦੇ ਸਾਰੇ ਅਧਿਕਾਰੀ, ਨਰਿੰਦਰ ਮੋਦੀ ਮਾਣਯੋਗ ਜੀ, ਜੇ ਤੁਸੀਂ ਕਿਤੇ ਮੇਰੀ ਇਹ ਵੀਡੀਓ ਦੇਖੀ ਤਾਂ ਮੇਰੇ 'ਤੇ ਰਹਿਮ ਕਰੋ। ਰਜਿੰਦਰ ਕੁਮਾਰ ਦੇ ਕਾਰਨ ਸਾਡੇ ਘਰ ਦੇ ਵਿੱਚ ਪਹਿਲਾਂ ਹੀ ਤਿੰਨ ਮੌਤਾਂ ਹੋ ਚੁੱਕੀਆਂ ਹੈ ਅਤੇ ਚੌਥਾ ਮੈਂ ਵੀ ਤਿਆਰ ਹੀ ਹਾਂ।
ਕਿਆ ਤੁਸੀਂ ਵੀ ਮੇਰੀ ਮੌਤ ਦਾ ਇੰਤਜ਼ਾਰ ਕਰ ਰਹੇ ਹੋ? ਜਦੋਂ ਮੈਂ ਇੱਥੇ ਬੈਠਾ ਸੋਚਦਾ ਹਾਂ ਕਿ ਰਜਿੰਦਰ ਕੁਮਾਰ ਤਾਂ ਖੁਦ ਹੀ ਕੋਰਟਾਂ 'ਚ ਕੇਸ ਪਾਉਂਦਾ ਹੈ, ਖੁਦ ਹੀ ਕਾਨੂੰਨ ਦੇ ਹੁਕਮਾਂ ਦੀ ਉਲੰਘਣਾ ਕਰਦਾ ਹੈ, ਪਰ ਮੈਂ ਜਦੋਂ ਇਹ ਦੇਖਦਾ ਹਾਂ ਕਿ ਜਿਹੜੀਆਂ ਮੈਂ ਦਰਖਾਸਤਾਂ ਦਿੰਦਾ ਹਾਂ, ਸਭ ਤੋਂ ਵੱਡੇ ਗੈਰ ਕਾਨੂੰਨ ਦੀਆਂ ਜਾਂ ਗੈਰ ਕਾਨੂੰਨੀ ਤਰੀਕੇ ਨਾਲ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਤਾਂ ਇਹ ਹਨ ਜਿਹੜੇ ਮੇਰੀਆਂ ਦਰਖਾਸਤਾਂ ਵਾਰ-ਵਾਰ ਕਰਦੇ ਹਨ, ਵਾਰ-ਵਾਰ ਬੰਦ ਕਰਦੇ ਹਨ। ਸੌਰੀ, ਮੇਰਾ ਦਿਮਾਗ ਨਹੀਂ ਵੀਰੇ ਕੰਮ ਇੰਨਾ ਕਰਦਾ, ਮੈਂ ਭੁੱਲ ਜਾਂਦਾ। ਮੈਂ ਦੁਖੀ ਬਹੁਤ ਆ, ਪਰੇਸ਼ਾਨ ਬਹੁਤ ਆ। ਬ੍ਰੇਨ ਹੈਮਰੇਜ ਦੀ ਬਿਮਾਰੀ ਲੱਗ ਗਈ ਹੈ, ਪਰਮਾਤਮਾ ਨੇ ਪਤਾ ਨਹੀਂ ਮੈਨੂੰ ਕਦ ਬੁਲਾ ਲੈਣਾ। ਮੈਂ ਪੰਜਾਬ ਦੀ ਜਨਤਾ ਅੱਗੇ ਬੇਨਤੀ ਕਰਦਾ ਹਾਂ ਕਿ ਮੇਰੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਕਿ ਇਹ ਵੀਡੀਓ ਉੱਚ ਅਧਿਕਾਰੀਆਂ ਤੱਕ ਛੇਤੀ ਤੋਂ ਛੇਤੀ ਪਹੁੰਚ ਜਾਏ, ਉਹਨਾਂ ਨੂੰ ਸਾਰੀ ਕਹਾਣੀ ਦਾ ਪਤਾ ਲੱਗੇ ਕਿ ਰੋਪੜ ਦਾ ਕਾਨੂੰਨ ਅੰਧਾ ਨਹੀਂ ਹੈ, ਅੰਧਾ ਬਣਾ ਦਿੱਤਾ ਗਿਆ ਹੈ। ਮੈਂ ਆਪਣੇ ਪੰਜਾਬ ਵਾਸੀਆਂ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਹਾਂ, ਬਾਹਰ ਅਮਰੀਕਾ, ਕੈਨੇਡਾ, ਦੁਬਈ ਵਿੱਚ ਕਿਤੇ ਵੀ ਬੈਠੇ ਮੇਰੇ ਦੋਸਤੋ, ਮੇਰੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਅਤੇ ਮੇਰੀ ਮਦਦ ਕਰੋ, ਮੇਰੀ ਹੈਲਪ ਕਰੋ ਤਾਂ ਕਿ ਮੈਨੂੰ ਇਨਸਾਫ ਮਿਲ ਸਕੇ, ਮੈਂ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਜੀ ਸਕਾਂ। ਅਤੇ ਪੰਜਾਬ ਦੇ ਪੱਤਰਕਾਰ ਵੀਰੋ, ਜੇ ਮੇਰੀ ਆਵਾਜ਼ ਤੁਹਾਡੇ ਤੱਕ ਕਿਤੇ ਪਹੁੰਚਦੀ ਹੋਵੇ ਤਾਂ ਤੁਹਾਡੇ ਦਿਮਾਗ ਦੇ ਵਿੱਚ ਵੀ ਜੇ ਆਇਆ ਕਿਤੇ ਬਈ ਚਲੋ ਇਸ ਬੰਦੇ ਨੂੰ ਇਨਸਾਫ ਦਵਾਈਏ, ਤਾਂ ਮੈਨੂੰ ਇਨਸਾਫ ਦਵਾਓ ਅਤੇ ਗੈਰ ਕਾਨੂੰਨੀ ਕੰਮ ਕਰਨ ਵਾਲੇ ਰਜਿੰਦਰ ਕੁਮਾਰ ਨੂੰ ਸਜ਼ਾ ਕਰਵਾਓ। ਮੇਰੇ ਸਕੇ ਭਰਾ ਨੂੰ, ਆਰਮੀ ਤੋਂ ਰਿਟਾਇਰ ਆਇਆ ਹੋਇਆ ਹੈ। ਔਰ ਜਿਹੜੀ ਕਾਰਵਾਈ ਨਹੀਂ ਹੋ ਰਹੀ ਹੈ, ਮੇਰੇ ਕਾਗਜ਼ ਦੇਖ ਕੇ ਮੇਰੇ ਤਾਂ ਮਨ ਵਿੱਚ ਸਾਫ਼ ਗੱਲ ਆਉਂਦੀ ਹੈ ਸਿੱਧੀ ਸਿੱਧੀ ਕਿ ਇਹ ਸਭ ਮਿਲੀ ਭੁਗਤ ਹੈ, ਰਜਿੰਦਰ ਕੁਮਾਰ ਨੂੰ ਬਚਾਉਣ ਦੀ ਇੱਕ ਚਾਲ ਹੈ। ਅਤੇ ਮੇਰੀਆਂ ਦਰਖਾਸਤਾਂ ਵਾਰ-ਵਾਰ ਬੰਦ ਕਰਨ ਦਾ ਮਤਲਬ ਇਹੀ ਹੈ ਕਿ ਇਹ ਬੰਦਾ ਰੋ ਰਾ ਕੇ ਆਪੇ ਚੁੱਪ ਹੋ ਜਾਊਗਾ। ਤੁਹਾਨੂੰ ਪਤਾ ਹੀ ਹੈ, ਗਰੀਬ ਆਦਮੀ ਦੇ ਕੋਲ ਹੋਰ ਕੋਈ ਸਾਧਨ ਤਾਂ ਹੁੰਦਾ ਨਹੀਂ ਹੈ, ਉਹ ਵਿਚਾਰਾ ਚੁੱਪ ਹੀ ਹੋ ਸਕਦਾ ਹੈ ਜਾਂ ਫਾਹਾ ਲਾ ਸਕਦਾ ਹੈ ਬਸ। ਮੈਨੂੰ ਮੇਰੀ ਮੌਤ ਲਈ ਉਕਸਾਇਆ ਜਾ ਰਿਹਾ ਹੈ, ਮੈਨੂੰ ਮਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਕਾਨੂੰਨ ਦੇ ਅਧਿਕਾਰੀ ਹੀ ਮੈਨੂੰ ਮਰਨ ਲਈ ਮਜਬੂਰ ਕਰ ਰਹੇ ਹਨ। ਪਤਾ ਨਹੀਂ ਤਾਂ ਇਹ ਮੇਰੇ ਭਰਾ ਰਜਿੰਦਰ ਕੁਮਾਰ ਤੋਂ ਡਰਦੇ ਹੈ। ਹਾਂ ਭਾਈ, ਸੱਚ ਡਰਦੇ ਵੀ ਹੋਣਗੇ, ਕਿਉਂਕਿ ਰਜਿੰਦਰ ਕੁਮਾਰ ਨੇ ਪੁਲਿਸ ਵਾਲਿਆਂ 'ਤੇ, SHO 'ਤੇ ਵੀ ਕੇਸ ਪਾਏ ਹੋਏ ਕੋਰਟ ਦੇ ਵਿੱਚ। ਤਾਂ ਹੁਣ ਮੇਰੀ ਸਮਝ ਥੋੜ੍ਹਾ ਥੋੜ੍ਹਾ ਕਦੇ ਕਦੇ ਆਉਂਦਾ, ਇਹ ਤਾਂ ਡਰਦੇ ਆ, ਤਾਂ ਕਾਰਵਾਈ ਨਹੀਂ ਕਰਦੇ ਕਿਤੇ ਸਾਡੇ 'ਤੇ ਵੀ ਕੇਸ ਨਾ ਪਾ ਦੇਵੇ। ਅਤੇ ਮੇਰੇ 'ਤੇ ਤਾਂ ਨਹੀਂ ਡਰਦੇ ਹੈਗੇ ਵੀ ਕਿ ਗਰੀਬ ਆਦਮੀ ਆ, ਮੰਜੇ 'ਤੇ ਪਿਆ, ਕਿਆ ਕਰ ਲੂੰਗਾ ਸਾਡਾ। ਕਾਨੂੰਨ ਦੇ ਨਾਲ ਸਿੱਧਾ ਸਿੱਧਾ ਖਿਲਵਾੜ ਕਰ ਰਹੇ ਹੈ, ਕਾਨੂੰਨ ਦੀ ਉਲੰਘਣਾ ਕਰ ਰਹੇ ਸਾਰੇ। ਮੇਰੀ ਮੌਤ ਦਾ ਇੰਤਜ਼ਾਰ ਕਰ ਰਹੇ ਹੈ ਇਹ, ਤਾਂ ਕਿ ਰਜਿੰਦਰ ਕੁਮਾਰ ਮੇਰਾ ਭਾਈ ਉੱਥੇ ਦਾ ਕਾਬਜ਼ ਬਣ ਜਾਵੇ ਅਤੇ ਉਹ ਜ਼ਮੀਨ ਦਾ ਮਾਲਕ ਬਣ ਜਾਵੇ ਮੇਰੇ ਮਰਨ 'ਤੇ ਬਾਅਦ। ਮੇਰੇ ਪੰਜਾਬੀ ਵੀਰੋ, ਮੈਂ ਬਹੁਤ ਦੁਖੀ ਹੋ ਕੇ ਅੱਜ ਇਹ ਵੀਡੀਓ ਬਣਾਇਆ ਹੈ ਕਿ ਕਮ ਸੇ ਕਮ ਮੈਂ ਮੌਤ ਤੋਂ ਪਹਿਲਾਂ ਆਪਣੀ ਆਵਾਜ਼ ਲੋਕਾਂ ਤੱਕ ਤਾਂ ਪਹੁੰਚਾ ਦੇਵਾਂ।
ਮੇਰੀਆਂ 15-16 ਹਜ਼ਾਰ ਦੀਆਂ ਦਵਾਈਆਂ ਆਉਂਦੀਆਂ ਹਨ। ਮੈਨੂੰ ਆਮਦਨੀ ਦਾ ਕੋਈ ਸਾਧਨ ਨਹੀਂ, ਮੇਰਾ ਸਾਰਾ ਬੰਦ ਕਰ ਦਿੱਤਾ ਹੈ ਮੇਰੇ ਭਰਾ ਰਜਿੰਦਰ ਕੁਮਾਰ ਨੇ ਅਤੇ ਮੇਰੀ ਹੀ ਜ਼ਮੀਨ 'ਤੇ ਕਬਜ਼ਾ ਕਰਕੇ ਉਹ ਲੱਖਾਂ ਦੀ ਫਸਲ ਵੇਚਦਾ ਹੈ ਅਤੇ ਮੇਰੇ 'ਤੇ ਹੀ ਝੂਠੇ ਕੇਸ ਪਾਈ ਜਾਂਦਾ ਹੈ ਕੋਰਟਾਂ ਵਿੱਚ ਜਾ ਕੇ। ਅਤੇ ਮੈਂ ਕਿਰਾਏ ਦੇ ਪਿੰਡ ਘਨੌਲਾ ਵਿੱਚ ਮਕਾਨ ਦੇ ਵਿੱਚ ਰਹਿ ਕੇ ਇੱਕ ਇੱਕ ਰੁਪਈਏ ਨੂੰ ਤਰਸ ਰਿਹਾ ਹਾਂ। ਦਵਾਈਆਂ ਹੀ ਤੁਹਾਨੂੰ ਪਤਾ ਕਿੰਨੀਆਂ ਮਹਿੰਗੀਆਂ ਅੱਜ ਕੱਲ੍ਹ, ਬੇਰੁਜ਼ਗਾਰ ਬੰਦਾ ਕਿੱਥੇ ਤੇ ਰੋਟੀ ਖਾਊਗਾ? ਜਦੋਂ ਬੰਦਾ ਇਸ ਹਾਲਾਤ ਦੇ ਵਿੱਚ ਆ ਜਾਂਦਾ ਹੈ ਤਾਂ ਕੋਈ ਮੰਗੇ 'ਤੇ ਵੀ ਇੱਕ ਰੁਪਈਆ ਨਹੀਂ ਦਿੰਦਾ। ਮੈਂ ਤੁਹਾਡੇ 'ਤੇ ਵੀ ਰੁਪਈਆ ਨਹੀਂ ਮੰਗਦਾ, ਬਸ ਇੱਕ ਮਦਦ ਮੰਗਦਾ ਹਾਂ ਕਿ ਮੇਰੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਮੇਰੇ ਨਾਲ ਹੋਏ ਅਨਿਆਏ ਨੂੰ, ਅਨਿਆਏ ਨੂੰ ਨਹੀਂ ਸੱਚ, ਲੋਕਾਂ ਨੂੰ ਪਤਾ ਲੱਗ ਸਕੇ, ਵੱਧ ਤੋਂ ਵੱਧ ਨੂੰ ਮੈਨੂੰ ਇਨਸਾਫ ਮਿਲ ਸਕੇ। ਅਤੇ ਮੈਂ ਆਪਣੇ ਪੱਤਰਕਾਰਾਂ ਵੀਰਾਂ ਨੂੰ ਇੱਕ ਗੱਲ ਦੱਸਣ ਲੱਗਿਆ ਹਾਂ ਅੱਜ, ਨਹੀਂ ਸੋਰੀ ਗੱਲ ਨਹੀਂ, ਆਪਣਾ ਮੋਬਾਈਲ ਨੰਬਰ ਦਿੰਦਾ ਹਾਂ ਕਿ ਮੇਰਾ ਮੋਬਾਈਲ ਨੰਬਰ ਹੈ 959228 38724 ਅਤੇ ਮੇਰੇ ਭਰਾ ਰਜਿੰਦਰ ਕੁਮਾਰ ਦਾ ਆਰਮੀ ਤੋਂ ਰਿਟਾਇਰ ਸੂਬੇਦਾਰ ਦਾ ਨੰਬਰ ਹੈ 9779356173। ਜੇ ਕੋਈ ਮੇਰਾ ਵੀਰ ਮੇਰੇ ਘਰ ਆ ਸਕਦਾ ਹੈ, ਪੱਤਰਕਾਰ ਵੀਰ, ਤਾਂ ਭਾਈ ਆ ਜਾਓ, ਮੈਂ ਤਾਂ ਤੁਰ ਫਿਰ ਨਹੀਂ ਸਕਦਾ। ਮੇਰੇ ਕੋਲ ਸਾਰੇ ਪੱਕੇ ਸਬੂਤ ਕਾਗਜ਼ ਹੈ, ਆਹ ਦੇਖ ਲਓ, ਆਹ ਢੇਰ ਲੱਗਿਆ ਪਿਆ ਕਾਗਜ਼ਾਂ ਦਾ। ਇਹਨਾਂ ਕਾਗਜ਼ਾਂ ਨੂੰ ਦੇਖ ਕੇ ਮੇਰੀ ਹੈਲਪ ਕਰੋ ਬਾਈ, ਮੇਰੇ ਗਰੀਬ 'ਤੇ ਤਰਸ ਕਰੋ, ਰਹਿਮ ਕਰੋ। ਦੋ ਹੀ ਭਰਾ ਏ ਅਸੀਂ, ਸਾਡੇ ਹੋਰ ਕੋਈ ਭੈਣ ਨਹੀਂ ਹੈ ਅਤੇ ਮੇਰੇ ਮਾਤਾ ਪਿਤਾ ਜੀ ਦੀ ਮੌਤ ਹੋ ਚੁੱਕੀ ਹੈ। ਅਤੇ ਇਹ ਜ਼ਮੀਨ ਜਿਸ 'ਤੇ ਰਜਿੰਦਰ ਕੁਮਾਰ ਕਬਜ਼ਾ ਬੈਠ ਕੇ ਕਰਕੇ ਬੈਠਾ ਹੈ, ਇਹ ਮੇਰੇ ਮਾਤਾ ਪਿਤਾ ਦੀ ਆਪਣੀ ਬਣਾਈ ਹੋਈ ਸੰਪਤੀ ਹੈ। ਉੱਥੇ ਰਜਿੰਦਰ ਕੁਮਾਰ ਦੀ ਇੱਕ ਕਰਨਾਲ ਜ਼ਮੀਨ ਵੀ ਨਹੀਂ ਹੈਗੀ, ਇੱਕ ਮਰਲਾ ਵੀ ਨਹੀਂ ਹੈਗੀ। ਅਤੇ ਮੈਂ ਮਜਬੂਰੀ ਦੇ ਮਾਰੇ ਕਿਰਾਏ ਦੇ ਪਿੰਡ ਘਨੌਲਾ ਵਿੱਚ ਰਹਿ ਰਿਹਾ ਹਾਂ। ਮੇਰਾ ਪੂਰਾ ਪਰਿਵਾਰ ਬਹੁਤ ਦੁਖੀ ਹੈ ਮੇਰੇ ਮਿੱਤਰੋ, ਭਾਈਓ, ਪੰਜਾਬੀ ਵੀਰੋ। ਰਜਿੰਦਰ ਕੁਮਾਰ ਦਾ ਇੱਕੋ ਹੀ ਮੁੰਡਾ ਤਾ, ਉਹ ਉਹਦੇ ਘਰ ਵਿੱਚ ਹੀ ਫਾਂਸੀ ਲਾ ਕੇ ਆਪਣੇ ਆਪ ਨੂੰ ਫਾਹਾ ਲਾ ਕੇ ਪੱਖੇ ਨਾਲ ਲਟਕ ਕੇ ਮਰ ਗਿਆ ਤਾ। ਮੇਰੇ ਮਾਤਾ ਪਿਤਾ ਘਰ ਤੋਂ ਬਾਹਰ ਕੱਢ ਦਿੱਤੇ ਸੀ ਬਿਮਾਰੀ ਟਾਈਮ ਦੇ ਵਿੱਚ। ਉਹਦਾ ਸਬੂਤ ਮੇਰੇ ਕੋਲ ਉਸ ਸਮੇਂ ਮੌਕੇ ਦੀ ਮੇਰੇ ਬਿਮਾਰ ਮਾਤਾ ਪਿਤਾ ਜੀ ਦੀ ਵੀਡੀਓ ਹੈ, ਜਿਹੜੀ ਕਿ ਪੱਤਰਕਾਰ ਨੇ ਇੰਟਰਨੈਟ 'ਤੇ ਪਾਈ ਹੋਈ ਹੈ। ਮੇਰੇ ਮਾਤਾ ਪਿਤਾ ਜੀ ਦੀ ਮੌਤ ਹੋ ਗਈ ਹੈ, ਉਹਨਾਂ ਨੂੰ ਵੀ ਉਹਨਾਂ ਦੀ ਬਣਾਈ ਹੋਈ ਜ਼ਮੀਨ ਵਿੱਚ ਹੀ ਨਹੀਂ ਰਹਿਣ ਦਿੱਤਾ ਇਸ ਕਸਾਈ ਨੇ। ਅਤੇ ਮੇਰੀ ਮਾਂ ਵੀ ਮੇਰੇ ਕੋਲੇ ਵਿਚਾਰੀ ਦਾ ਦੇਹਾਂਤ ਹੋਇਆ ਹੈ ਕਿਰਾਏ ਦੇ ਇਸ ਮਕਾਨ ਦੇ ਵਿੱਚ ਹੀ, ਪਿੰਡ ਘਨੌਲਾ ਵਿੱਚ ਹੀ। ਜਦੋਂ ਮੈਂ ਪੁਲਿਸ ਚੌਂਕੀ ਪਰ ਘਨੌਲੀ ਪੁਲਿਸ ਨੂੰ ਪੁੱਛਦਾ ਹਾਂ ਸੋਹਣ ਸਿੰਘ ਨੂੰ ਕਿ ਭਾਈ ਕਿਆ ਗੱਲ ਤੁਸੀਂ ਕਾਰਵਾਈ ਨਹੀਂ, ਤਾਂ ਸੋਹਣ ਸਿੰਘ ਜੀ ਜਵਾਬ ਦਿੰਦੇ ਆ ਮੈਨੂੰ, ਕਹਿੰਦੇ ਬਾਈ ਰਜਿੰਦਰ ਕੁਮਾਰ ਮੰਨਦਾ ਨਹੀਂ ਹੈਗਾ। ਦੇਖੋ, ਜਿਨ੍ਹਾਂ ਤੋਂ ਮੈਂ ਇਨਸਾਫ ਦੀ ਉਮੀਦ ਰੱਖੀ ਹੈ, ਉਹ ਮੈਨੂੰ ਇਨਸਾਫ ਦੇਣ ਲਈ ਪਹਿਲਾਂ ਰਜਿੰਦਰ ਕੁਮਾਰ ਨੂੰ ਪੁਲਿਸ ਚੌਂਕੀ ਘਨੌਲੀ ਬੁਲਾਉਂਦੇ ਹੈ, ਫਿਰ ਮੇਰੀਆਂ ਦਰਖਾਸਤਾਂ ਨੂੰ ਬੰਦ ਕਰ ਦਿੰਦੇ ਹੈ ਸਾਰੇ ਸਬੂਤ ਦੇਖਣ ਤੋਂ ਬਾਅਦ। ਹੁਣ ਤੁਸੀਂ ਇੰਨਾ ਕੁ ਤਾਂ ਸਮਝ ਹੀ ਗਏ ਹੋਣਗੇ ਕਿ ਰਜਿੰਦਰ ਕੁਮਾਰ ਨੂੰ ਪੁਲਿਸ ਚੌਂਕੀ ਸੋਹਣ ਇੰਚਾਰਜ ਸੋਹਣ ਸਿੰਘ ਘਨੌਲੀ ਵਾਰ-ਵਾਰ ਕਿਉਂ ਬੁਲਾਉਂਦਾ ਹੈ।
ਕਿਉਂਕਿ ਰਜਿੰਦਰ ਕੁਮਾਰ ਇੱਕ ਰਿਟਾਇਰ ਸੂਬੇਦਾਰ ਹੈ, 50,000 ਰੁਪਈਆ ਪੈਨਸ਼ਨ ਲੈਂਦਾ ਮਹੀਨੇ ਦੀ ਅਤੇ ਲੱਖਾਂ ਦੀ ਕਮਾਈ ਮੇਰੀ ਜ਼ਮੀਨ 'ਚੋਂ ਕਰ ਰਿਹਾ। ਮੈਨੂੰ ਗਰੀਬ ਬਣਾ ਤਿਆ ਹੋਇਆ। ਅਤੇ ਇਹ ਕਾਰਵਾਈ ਸਾਰੀ ਜਿਹੜੀ ਨਹੀਂ ਕਰ ਰਹੇ ਹੈ, ਰਜਿੰਦਰ ਕੁਮਾਰ ਦੇ ਹੱਕ 'ਚ ਕਰ ਰਹੇ ਹੈ। ਇਹ ਸੋਹਣ ਸਿੰਘ ਜ਼ਿਆਦਾ ਕਰ ਰਿਹਾ ਘਨੌਲੀ ਚੌਂਕੀ ਇੰਚਾਰਜ। ਅਤੇ ਮੈਂ ਸਾਰੇ ਦਰਖਾਸਤਾਂ ਦੇਤੀਆਂ ਹਨ, ਜਿੱਥੇ ਤੱਕ ਵੀ ਮੈਂ ਉੱਪਰ ਤੋਂ ਉੱਪਰ ਤੱਕ ਦਰਖਾਸਤਾਂ ਦੇ ਸਕਦਾ ਸੀ, ਮੈਂ ਦੇਤੀਆਂ। ਇਹ ਮੈਂ ਲਿਖਦੇ ਹਨ ਮੇਰੀਆਂ ਦਰਖਾਸਤਾਂ ਦੇ ਵਿੱਚ ਕਿ ਆਦੀ ਹੈ ਦਰਖਾਸਤਾਂ ਦੇਣ ਦਾ। ਮੈਂ ਆਦੀ ਨਹੀਂ ਹਾਂ, ਮੈਂ ਆਪਣਾ ਅਧਿਕਾਰ ਮੰਗਦਾ ਹਾਂ। ਇਹ ਪੁਲਿਸ ਪ੍ਰਸ਼ਾਸਨ ਮੈਨੂੰ ਤਾਂ ਇੱਦਾਂ ਲੱਗਦਾ ਵੀ ਸਾਨੂੰ ਦੋਨੇ ਭਾਈਆਂ 'ਚੋਂ ਇੱਕ ਅੱਧੇ ਨੂੰ ਮਰਵਾਊਗਾ। ਫਿਰ ਪਤਾ ਨਹੀਂ ਇਹਦੇ ਕਾਲ ਦੇ ਵਿੱਚ ਇਹਨਾਂ ਦੇ ਵਿੱਚ ਕਿਆ ਠੰਡ ਪੈ ਜਾਣੀ ਹੈ ਜਦੋਂ ਇੱਕ ਅੱਧੇ ਦੀ ਮੌਤ ਹੋ ਜਾਊਗੀ। ਦੇਖੋ ਦੇਖੋ, ਔਨਲਾਈਨ ਦਰਖਾਸਤਾਂ ਦੇਣ ਤੋਂ ਬਾਅਦ ਵੀ ਇਹਨਾਂ ਦੇ ਲੋਕਾਂ ਦੇ ਅੰਦਰ ਕਿੰਨੀ ਕਰੂਰਤਾ ਹੈ। ਇਨਸਾਫ ਦੀ ਕੁਰਸੀ 'ਤੇ ਇਨਸਾਫ ਦੇਣ ਲਈ ਬਿਠਾਲੇ ਹਨ। ਪਤਾ ਨਹੀਂ ਕਿਆ ਗੱਲ ਹੈ, ਇਹਨਾਂ ਨੇ ਆਪਣੇ ਅੰਦਰ ਦੀ ਇਨਸਾਨੀਅਤ ਨੂੰ ਹੀ ਪਤਾ ਨਹੀਂ ਖਤਮ ਕਰ ਲਿਆ ਵਾ। ਉਹ ਗੁਰਬਾਣੀ 'ਚ ਲਿਖਿਆ ਵਾ ਕਿ ਅੰਨ੍ਹੇ ਅੱਗੇ ਰੋਣਾ ਆਪਣੀ ਅੱਖੀਆਂ ਦਾ ਖੋਣਾ। ਮੈਂ ਕਦੀ ਕਦੀ ਤਾਂ ਇਹੀ ਸੋਚਦਾ ਕਿ ਤੂੰ ਤਾਂ ਅੰਨ੍ਹਿਆਂ ਕੋਲੋਂ ਰੋ ਰਿਹਾ, ਤੂੰ ਇੱਥੇ ਤੇ ਇਨਸਾਫ ਦੀ ਉਮੀਦ ਰੱਖਦਾ ਨੇਤਰ ਸਿੰਘ। ਇਹ ਤਾਂ ਉਹ ਲੋਕ ਹੈ, ਮਾਇਆ ਹੋਏ ਨਾਗਣੀ ਮਨ ਚਿਤ ਰਹੇ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਜੇ ਕਾਨੂੰਨ ਦੇ ਮਾਲਕਾਂ ਨੇ ਹੀ ਗੈਰ ਕਾਨੂੰਨੀ ਕੰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਬਾਈ ਇਨਸਾਫ ਦਾ ਮਿਲਣਾ ਬਹੁਤ ਮੁਸ਼ਕਲ ਹੈ ਮੇਰੇ ਵੀਰੋ, ਬਹੁਤ ਮੁਸ਼ਕਲ ਹੈ ਇਸ ਕਲਯੁੱਗ ਜ਼ਮਾਨੇ ਦੇ ਵਿੱਚ। ਮੇਰੇ ਮਾਤਾ ਜੀ ਦੱਸਿਆ ਕਰਦੇ ਸੀ ਕਿ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਹੈ ਕਿ ਇਸ ਰੋਪੜ ਜ਼ਿਲ੍ਹੇ ਦੀ ਧਰਤੀ ਨੂੰ ਗੁਰੂਆਂ ਦੀ ਬਖਸ਼ਿਸ਼ ਹੈ ਕਿ ਤੁਸੀਂ ਆਪਣੇ ਤੋਂ ਇਲਾਵਾ ਦੂਜੇ ਦਾ ਭਲਾ ਕਰ ਹੀ ਨਹੀਂ ਸਕਦੇ। ਇਹ ਉਹ ਲੋਕ ਹਨ ਜਿੱਦਾਂ ਗੁਰਬਾਣੀ 'ਚ ਲਿਖਿਆ, ਭੇਸ ਦਿਖਾਏ ਜਗਤ ਕੋ ਲੋਗੋਂ ਕੋ ਵਸ ਕੀਨ। ਇਹਨਾਂ ਨੂੰ ਆਪਣੇ ਢਿੱਡਾਂ ਦੇ ਨਾਲ ਮਤਲਬ ਹੈ, ਗਰੀਬ ਦੇ ਢਿੱਡ ਨਾਲ ਕੋਈ ਮਤਲਬ ਨਹੀਂ ਹੈ।